ਬਾਬਾ ਜੀ, ਕੀ ਨਾਂ ਤੁਹਾਡਾ?
ਗੁਰਬਾਜ ਸਿੰਘ ਜੀ।
ਤੇ ਕਿਹੜਾ ਪਿੰਡ ਜੀ?
ਪਿੰਡ ਹੁਣ ਡੇਰਾ ਸਾਹਿਬ ਲੁਹਾਰ ਹੈ।
ਹਾਂਜੀ, ਕੀ ਗੱਲ ਹੋਈ ਹੈ, ਸੱਟਾਂ ਲੱਗੀਆਂ ਤੁਹਾਡੇ?
ਸੱਟਾਂ ਲੱਗੀਆਂ ਜੀ, ਸਾਡਾ ਬੇਟਾ ਸੀ, ਉਹ ਇਹਨੇ ਸਾਡੀ ਨੂੰਹ ਨੇ ਨਸ਼ੇ ਤੇ ਲਾਤਾ ਸੀ।
ਹੂੰ ਹੂੰ
ਉਹ ਆਪਣਾ ਪੂਰਾ ਹੋ ਗਿਆ ਇਹਨਾਂ ਨੇ ਨਸ਼ਿਆਂ ਦੀ ਲੱਤ ਲੱਥ ਕੇ।
ਹੂੰ
ਉਦੋਂ ਬਾਅਦ ਫਿਰ ਅਸੀਂ ਇੱਥੇ ਆ ਗਏ ਹਾਂ, ਉੱਥੋਂ ਪੈਲੀ ਵੇਚ ਕੇ।
ਹੂੰ
ਸੋਹਣਗੜ੍ਹ ਰੱਤੇ ਵਾਲਾ ਪਿੰਡ ਸੀ ਸਾਡਾ।
ਹੂੰ
ਇੱਥੇ ਆ ਕੇ ਫਿਰ ਸਾਡੇ ਗਲ ਪੈ ਗਏ।
ਹੂੰ
ਸਾਡੀ ਪੋਤੇ ਸਾਡੇ ਚੁੱਕਣ ਪੈ ਗਏ ਸੀ। ਮੈਂ ਛਡਾਉਣ ਗਿਆ ਤੇ ਇਹਦੇ ਰਾਜੂ ਦਾ ਹੱਥ ਪਿਸਤੌਲ ਫੜਿਆ ਸੀ।
ਹੂੰ
ਇਹਨੇ ਮੇਰੇ ਸੱਟਾਂ ਲਾ ਤੀਆਂ, ਭੰਨਤਾ ਸਾਰਾ ਮੂੰਹ।
ਕਿਹਨੇ ਸੱਟਾਂ ਨਹੁੰ ਨੇ ਲਾਈਆਂ?
ਇਹ ਸਾਰੇ ਹੀ ਗਲ ਪਏ ਆ ਜੀ, ਭਣਵਈਆ ਵੀ ਇਹਦਾ ਪਿਆ ਵਾ, ਇਹਦਾ ਪਿਓ ਵੀ ਆ।
ਕਿੰਨਾ ਕਿੰਨਾ ਚਿਰ ਹੋ ਗਿਆ ਤੁਹਾਡੇ ਮੁੰਡੇ ਦੇ ਵਿਆਹ ਨੂੰ ਡੈਥ ਹੋਈ ਨੂੰ ਹੁਣ?
ਡੈਥ ਹੋਈ ਨੂੰ ਜੀ ਹੁਣ ਮੇਰਾ ਤਿੰਨ ਚਾਰ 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 ਸੌ ਪੰਜ ਹੋ ਗਏ ਆ ਜੀ।
ਚਾਰ ਸਾਲ ਤੇ ਨੌ ਨਾਲ ਸਪੇਰ ਛੱਡ ਛੜਾ ਹੋ ਗਿਆ ਸੀ?
ਨੌ ਨਾਲ ਛੱਡ ਛਡਾ ਹੋ ਗਿਆ ਸਾਡਾ, ਸਾਡੇ ਕੋਲ ਪੈਸੇ ਵੀ ਲੈ ਕੇ ਗਏ ਆ ਜੀ।
ਕੀ ਰਾਜੀਨਾਮਾ ਕੀ ਕੀਤਾ ਗਿਆ ਸੀ?
ਰਾਜ਼ੀਨਾਮਾ ਕੀਤਾ ਗਿਆ ਵੀ ਪੋਤੇ ਜਿਹੜੇ ਆ ਉਹ ਪਹਿਲੋਂ ਇੱਕ ਲੈ ਗਈ ਸੀ, ਇੱਕ ਸਾਡੇ ਕੋਲ ਹੀ, ਮੁੜ ਕੇ ਪੈਸੇ ਵੀ ਲੈ ਕੇ ਗਈ।
ਹੂੰ ਹੂੰ
ਮੁੜ ਕੇ ਸਾਨੂੰ ਪੋਤਾ ਵੀ ਮੋੜਤਾ, ਪੈਸੇ ਵੀ ਨਹੀਂ ਸਾਨੂੰ ਦਿੱਤੇ।
ਹੂੰ
ਜਿਹੜੇ ਵਿੱਚ ਬੰਦੇ ਸੀ ਉਹ ਪੈਸੇ ਲੈਣ ਗਏ, ਉਹਨਾਂ ਨੇ ਨਹੀਂ ਦਿੱਤੇ ਪੈਸੇ।
ਅੱਛਾ, ਪੋਤਾ ਤੁਹਾਡਾ ਮੋੜਦਾ ਤੇ ਪੈਸੇ ਜਿਹੜੇ ਤੁਹਾਨੂੰ ਰਾਜੀਨਾਮਾ ਦੇ ਤਿੰਨ ਲੱਖ ਲਿਆ ਸੀ? ਕਿੰਨੇ ਲੱਖ ਲਏ ਸੀ?
ਉਹ ਨਹੀਂ ਉਹ ਨਹੀਂ ਦਿੱਤਾ ਸਾਨੂੰ ਜੀ ਵਾਪਸ।
ਉਹ ਨਹੀਂ ਦਿੱਤਾ। ਗਹਿਣਾ ਗੱਟਾ ਵੀ ਦਿੱਤਾ ਕੋਈ?
ਗਹਿਣਾ ਗੱਟਾ ਸਾਡਾ ਡੇਢ ਤੋਲਾ ਸੋਨਾ ਹਿਸਾਬ ਨਾਲ ਲੈ ਗਈ ਹੈ।
ਅੱਛਾ।
ਤੁਸੀਂ ਦੱਸਿਆ ਸੀ ਉਹਨੇ ਵਿਆਹ ਕਰਵਾ ਲਿਆ ਸੀ।
ਹਾਂਜੀ, ਉਹਨੇ ਵਿਆਹ ਵੀ ਕਰਾ ਲਿਆ, ਉਹ ਵੀ ਸਾਡੇ ਕੋਲ ਸਬੂਤ ਪਏ ਆ ਜੀ ਇਹਦੇ ਵਿਆਹ ਕਰਾਏ ਦੇ।
ਤੇ ਹੁਣ ਤੁਹਾਡੇ ਘਰ ਜਿਹੜੇ ਆਏ, ਇਹ ਹੁਣ ਕਿਉਂ ਲੈਣ ਤਲਬ ਤਲਬ ਹੋ ਗਿਆ?
ਇਹ ਤਾਂ ਹੁਣ ਵੇਖੋ ਜੀ, ਤੁਹਾਡੇ ਨਾਲ ਧੱਕਾ ਹੀ ਕਰਨ ਆਏ ਆ, ਸਾਡੇ ਪੋਤਿਆਂ ਨੂੰ ਚੁੱਕਣ ਆਏ ਆ, ਫੇਰ ਸਾਡੀ ਪੈਲੀ ਤੇ ਕਬਜ਼ਾ ਕਰਨਾ ਚਾਹੁੰਦੇ, ਸਾਨੂੰ ਇਹਨਾਂ ਤੋਂ ਖਤਰਾ।
ਤੁਸੀਂ ਇਹ ਵੀ ਦੱਸਿਆ ਸੀਗਾ ਵੀ ਉਹਨੇ ਦੂਜੇ ਥਾਂ ਵੀ ਜਿਹੜਾ ਤਲਾਕ ਲੈ ਲਿਆ ਤੇ ਹੁਣ ਤੀਜੇ ਥਾਂ ਬੈਠੀ ਆ।
ਹਾਂਜੀ, ਉਹ ਵੀ ਹੈਗਾ ਵਾ, ਪਰ ਸਾਡੇ ਕੋਲ ਸਬੂਤ ਨਹੀਂ ਆਇਆ। ਇਹ ਤੇ ਸਾਡੇ ਕੋਲ ਸਬੂਤ ਆ ਗਿਆ ਜੀ, ਪਰ ਤੀਜੇ ਥਾਂ ਵੀ ਇਹ ਵਿਆਹੀ ਗਈ।
ਹੁਣ ਇੱਥੇ ਤੁਹਾਡੀ ਪੈਲੀ ਪੁਲੀ ਹੈ ਕੋਈ?
ਹਾਂਜੀ, ਇੱਥੇ ਸਾਡੀ ਪੈਲੀ ਹੈਗੀ, ਪਰ ਘਰ ਨਹੀਂ ਸਾਡਾ ਹੈਗਾ, ਅਸੀਂ ਕਿਸੇ ਦੇ ਘਰੇ ਬੈਠੇ ਆ ਜੀ।
ਹੂੰ ਤੇ ਹੁਣ ਉਹ ਕੀ ਚਾਹੁੰਦੇ ਆ?
ਹੁਣ ਤੇ ਵੇਖੋ ਜੀ, ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਵੀ ਸਾਨੂੰ ਨਹੀਂ ਪਤਾ ਕੀ ਚਾਹੁੰਦੇ, ਸਾਨੂੰ ਮਾਰਨਾ ਚਾਹੁੰਦੇ ਆ ਤੇ ਪੈਲੀ ਖੜਨੀ ਚਾਹੁੰਦੇ ਆ, ਵੀ ਸਾਡੇ ਨਾਲ ਇਨਸਾਫ ਹੋਵੇ।
ਤੁਹਾਡੀ ਨੂੰਹ ਕਿੱਥੇ ਰਹਿੰਦੀ ਹੈ?
ਨੋ ਸਾਡੇ ਤੋਂ ਜਿਉਂ ਅਸੀਂ ਤਲਾਕ ਕੀਤਾ ਜੀ, ਸਾਨੂੰ ਤੇ ਪਤਾ ਹੀ ਨਹੀਂ, ਨਾ ਅਸੀਂ ਫੋਨ ਫਾਨ ਸਾਨੂੰ ਅਹ, ਤਾਂ ਪੈਲੀ ਸਾਡੀ ਤਿੰਨ ਚਾਰ ਕਿੱਲੇ ਹੈਗੀ ਆ ਜੀ।
ਪੈਲੀ ਕਿੰਨੀ ਹੈ ਤੁਹਾਡੀ?
ਕਿੱਥੇ, ਇੱਥੇ ਹੈ ਕਿ ਯੂਪੀ ਉੱਥੇ ਆ ਮੁਕਤਸਰ 'ਚ ਆ?
ਨਹੀਂ, ਇੱਥੇ ਆ ਜੀ, ਡੇਰਾ ਸਾਹਿਬ ਲੁਹਾਰ।
ਅੱਛਾ, ਇੱਥੇ ਖਰੀਦੀ ਆ ਕੇ ਬਾਅਦ 'ਚ?
ਇੱਥੇ ਖਰੀਦੀ ਅਸੀਂ, ਉੱਥੋਂ ਡਰ ਕੇ ਇਹਨਾਂ ਕੋਲੋਂ ਨਿਕਲੇ ਆ ਉੱਥੋਂ ਅਸੀਂ।
ਤੇ ਜਿਹੜੇ ਬੱਚੇ ਉਹ ਕਿੱਡੀ ਕਿੱਡੀ ਉਮਰ ਦੇ ਆ?
ਬੱਚੇ ਵੱਡਾ ਦਸਵੀਂ ਚ ਪੜ੍ਹਦਾ ਜੀ।
ਹੂੰ।
ਤੇ ਨਿੱਕਾ ਜਿਹੜਾ ਉਹ ਸੱਤਵੀਂ ਚ ਪੜ੍ਹਦਾ।
ਠੀਕ ਹੈ। ਕੀ ਨਾਂ ਤੁਹਾਡਾ ਜੀ?
ਜਸਵੀਰ ਕੌਰ।
ਤੇ ਕੀ ਗੱਲਬਾਤ ਹੋਈ ਹੈ ਤੁਹਾਡੇ ਘਰ ਵਾਲੇ ਨਾਲ?
ਮੇਰਾ ਘਰ ਵਾਲੇ ਨੇ ਇਹ ਨੂੰਹ ਤੇ ਉਹਦੇ ਰਿਸ਼ਤੇਦਾਰ ਆ ਕੇ ਗਲ ਪਏ ਆ, ਬੱਚੇ ਚੁੱਕਣ ਪਏ ਸੀਗੇ ਤੇ ਮੈਂ ਇਕੱਲੀ ਸੀ ਘਰੇ।
ਹਾਂ
ਪਹਿਲਾਂ ਘਰੇ ਆਏ ਸੀਗੇ, ਨਾਲੇ ਗੁਆਂਢੀਆਂ ਦੇ ਘਰ ਗੱਡੀ ਖਿਲਾਰੀ ਇਹਨਾਂ ਨੇ ਆ ਕੇ। ਇੱਕ ਜਣਾ ਮੇਰੇ ਕੋਲੇ ਆਇਆ, ਮੈਂ ਕਿਹਾ ਵੀ ਘਰੇ ਹੈ ਨਹੀਂ ਕੋਈ ਵੀ ਸਾਡੇ, ਤੇ ਇੱਥੋਂ ਚੱਲ ਗਏ ਆ। ਬੱਚਿਆਂ ਨੂੰ ਸਕੂਲੋਂ ਛੁੱਟੀ ਹੋਈ ਆ। ਮੈਂ ਇਹਨਾਂ ਨੂੰ ਫੋਨ ਕਰਤਾ, ਇਹ ਘਰੇ ਹੈ ਨਹੀਂ, ਇਹ ਪੰਪ ਤੇ ਤੇਲ ਪਾਉਣ ਗਏ ਸੀਗੇ। ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਬੱਚੇ ਤੁਰੇ ਆਉਂਦੇ ਆ, ਗੱਡੀ ਲੈ ਕੇ ਚੱਲ ਗਏ ਆ, ਇਹਨਾਂ ਬੱਚਿਆਂ ਨੂੰ ਪੈਣਾ। ਤੇ ਮੈਂ ਸਾਹਮਣੇ ਖਲੋਤੀ ਵੇਖਦੀ ਸੀ, ਬੱਚੇ ਤੁਰੇ ਆਉਂਦੇ ਸੀ, ਇਹ ਗੱਡੀ ਲੈ ਕੇ ਉੱਥੇ ਖਲੋ ਗਏ ਆ। ਮੈਂ ਇਹਨਾਂ ਨੂੰ ਫੋਨ ਕਰਤਾ, ਬੱਚਿਆਂ ਕੋਲੇ ਖਲੋ ਗਏ ਆ। ਇਹਨਾਂ ਮੋਟਰਸਾਈਕਲ ਲੈ ਕੇ ਸਿੱਧੇ ਬੱਚਿਆਂ ਦੇ ਕੋਲ ਹੀ ਚੱਲ ਗਏ ਆ। ਤੇ ਵੱਡੇ ਓਂਕਾਰ ਦੀਆਂ ਉਹਨਾਂ ਬਾਹਾਂ ਫੜੀਆਂ ਨੇ, ਉਹਨਾਂ ਬਹਿਸਦੇ ਰਹੇ, ਹੱਥੋਂ ਪਾਈ ਹੋਏ ਉਹਦੇ ਨਾਲ।
ਹੂੰ
ਉਹ ਨਹੀਂ ਜਾਣਾ ਚਾਹੁੰਦਾ, ਉਹ ਕਹਿੰਦਾ ਮੇਰੀ ਮਾਂ ਕੁਛ ਲੱਗਦੀ ਨਹੀਂ, ਜਿਹਨੂੰ ਛੱਡ ਕੇ ਚਲੇ ਗਈ ਹੈ ਸਾਨੂੰ। ਤੇ ਇਹਨਾਂ ਨੇ ਜਦੋਂ ਉਹਦੀਆਂ ਬਾਹਾਂ ਛਡਾਈਆਂ ਤੇ ਇਹਨਾਂ ਨੂੰ ਇਹਨਾਂ ਦੇ ਗਲ ਪਏ। ਮੈਂ ਬਸ ਦੂਰ ਕੁ ਮੈਂ ਚਾਰ ਕੁ ਕਿੱਲੇ ਹਟਵੀਂ ਹਾਂ, ਮੈਂ ਉੱਥੇ ਖਲੋਤੀ, ਮੇਰੇ ਕੋਲ ਨਹੀਂ ਭੱਜਿਆ ਗਿਆ, ਮੈਂ ਕਾਹਤੇ ਜਾਣਾ ਸੀ ਏਡੀ ਦੂਰ। ਤੇ ਉੱਥੇ ਜਿਹੜੇ ਕੋਈ ਰਾਹ ਲੰਘਦੇ ਸੀਗੇ ਉਹਨਾਂ ਵਿਚਾਰਿਆਂ ਨੇ।
ਤੇ ਬੇਟਾ ਤੁਹਾਡਾ ਕਿੱਥੇ ਆ?
ਹਾਂਜੀ, ਕਿਹੜਾ ਬੇਟਾ?
ਬੇਟਾ ਤੁਹਾਡਾ ਬੇਟੇ ਵੀ ਮਤਲਬ ਨੌ ਤੁਸੀਂ ਕਹਿੰਦੇ ਨਾ ਕਿ, ਅਹ,
ਬੇਟਾ ਉਹਦੀ ਡੈਥ ਹੋ ਗਈ ਸੀਗੀ, ਨੂੰਹ ਨੇ ਨਸ਼ੇ ਤੇ ਲਾਤਾ। ਸਾਨੂੰ ਨਹੀਂ ਪਤਾ ਜਦੋਂ ਉਹ ਚਲੇ ਗਈ। ਬਾਅਦ ਚ ਸਾਨੂੰ ਲੋਕੀ ਵੀ ਸਾਰੇ ਕਹਿਣ ਲੱਗੇ ਵੀ ਨੀਂਦ ਵਾਲੀਆਂ ਗੋਲੀਆਂ ਦੇ ਕੇ ਸਵਾ ਦਿੰਦੀ ਹੁੰਦੀ ਸੀ, ਤੇ ਬਾਅਦ ਵਿੱਚ ਉਹ ਪੁੱਠਿਆਂ ਕੰਮਾਂ ਤੇ ਪਈ ਆ। ਸਾਨੂੰ ਤੇ ਇਹੋ ਹੀ ਲੋਕੀ ਮਿਹਣੇ ਦਿੰਦੇ ਰਹੇ, ਆਂਢ ਗੁਆਂਢ ਸਾਰੇ ਬਾਅਦ ਚ ਵੀ।
ਹੁਣ ਬੱਚੇ ਤੁਹਾਡੇ ਕੋਲ ਰਹਿਣੇ ਚਾਹੁੰਦੇ ਕਿ ਯੂਪੀ ਜਾਣਾ?
ਬੱਚੇ ਸਾਡੇ ਕੋਲ ਰਹਿਣਾ ਚਾਹੁੰਦੇ, ਬੱਚੇ ਨਹੀਂ ਜਾਣਾ ਚਾਹੁੰਦੇ।
ਤੇ ਕੋਈ ਲਿਖ ਲਿਖਾ ਹੋਇਆ ਹੈ?
ਹਾਂਜੀ, ਲਿਖ ਲਿਖਾ ਹੋਇਆ, ਸਾਰੇ ਕਾਗਜ਼ ਬਣੇ ਸਾਡੇ ਕੋਲ, ਸਾਰੇ ਪ੍ਰੂਫ ਪਏ ਆ।
ਹੂੰ ਉਹ 'ਚ ਕੀ ਲਿਖ ਲਿਖਾ 'ਚ ਕੀ ਹੋਇਆ?
ਤੇ ਉਹਦੇ ਵਿੱਚ ਇਹੀ ਲਿਖ ਲਿਖਾ ਹੈ ਵੀ ਪੈਸੇ ਲੈ ਕੇ ਆਪਣਾ ਘਰ ਦੂਜਾ ਵਸਾਉਣਾ ਚਾਹੁੰਦੀ ਆ। ਸਾਡੇ ਕੋਲ ਤਿੰਨ ਲੱਖ ਰੁਪਈਆ ਵੀ ਲੈ ਗਈ ਆ। ਛੋਟਾ ਬੱਚਾ ਲੈ ਗਈ ਸੀਗੀ, ਛੇ ਮਹੀਨੇ ਛੋਟਾ ਬੱਚਾ ਰਿਹਾ ਵਾ। ਪਤਾ ਨਹੀਂ ਉੱਥੇ ਇਹਨਾਂ ਨੇ ਕੀ ਕੀਤਾ, ਉਹਨੂੰ ਦੌਰੇ ਪੈਣ ਲੱਗ ਪਏ।
ਹੂੰ
ਉਹਨੇ ਸਾਨੂੰ ਫੋਨ ਕਰਿਆ ਕਰਨਾ, ਮੈਨੂੰ ਲੈ ਜਾਓ, ਅਸੀਂ ਲੈ ਕੇ ਆ। ਮੁੜ ਕੇ ਆਂਦਾ, ਲਿਖ ਕੇ ਲੈ ਕੇ ਆਂਦਾ, ਉਹ ਵੀ ਸਾਡੇ ਕੋਲ ਸਬੂਤ ਪਿਆ ਵੀ ਲਿਖਤ ਕਰਕੇ ਲੈ ਕੇ ਆਂਦਾ।
ਹੁਣ ਕੀ ਚਾਹੁੰਦੇ ਹੋ?
ਤੇ ਅਸੀਂ ਇਨਸਾਫ ਚਾਹੁੰਦੇ ਹਾਂ। ਇੱਕ ਸਾਡੇ ਬੱਚਿਆਂ ਨੂੰ ਸਿਕਿਉਰਿਟੀ ਚਾਹੀਦੀ, ਉਹ ਇਕੱਲੇ ਸਕੂਲ ਜਾਂਦੇ, ਇਕੱਲੇ ਆਉਂਦੇ ਆ।
ਤੁਸੀਂ ਸਾਰੇ ਅੰਮ੍ਰਿਤਧਾਰੀ ਜੀ?
ਤੇ ਹਾਂਜੀ, ਸਭ ਪਰਿਵਾਰ ਅਸੀਂ ਅੰਮ੍ਰਿਤਧਾਰੀ ਹਾਂ। ਇਹ ਜਦੋਂ ਆਉਂਦੇ ਕੇਸਾਂ ਦੀ ਬੇਅਦਬੀ ਕਰਦੇ ਇਹਨਾਂ, ਅੱਗੇ ਵੀ ਇੱਦਾਂ ਹੀ ਕੀਤੀ ਸੀ ਸਾਡੇ ਨਾਲ, ਤੇ ਉਦੋਂ ਵੀ ਸਾਡੀ ਬੜਾ ਇਹਨਾਂ ਨੇ ਕੁੱਟਮਾਰ ਕੀਤੀ ਸਾਡੇ ਨਾਲ, ਤੇ ਹੁਣ ਵੀ ਇਹਨਾਂ ਨੇ ਇਹੋ ਕੁਛ ਕੀਤਾ ਆ ਕੇ, ਹੁਣ ਵੀ ਇਹਨਾਂ ਕੋਲ ਇਹੋ ਕੁੱਟਮਾਰ ਕੀਤੀ ਆ।
ਹੂੰ ਹੂੰ
ਹਾਂਜੀ, ਤੇ ਨੂੰਹ ਦਾ ਸਾਨੂੰ ਪਤਾ ਹੀ ਨਹੀਂ ਕਿੱਥੇ ਰਹਿੰਦੀ।
ਤੇ ਤੁਹਾਡੀ ਨੂੰਹ ਕਿੱਥੇ ਰਹਿੰਦੀ ਹੈ?
ਪੰਜ ਸਾਲ ਹੋ ਗਏ ਆ। ਦੋ ਹਜ਼ਾਰ ਉੱਨੀ ਚ ਕਾਕੇ ਦੀ ਮੌਤ ਹੋਈ ਹੈ ਸਤਾਰਾਂ ਮਈ ਨੂੰ। ਉਦੋਂ ਬਾਅਦ ਸਾਡੇ ਕੋਲ ਚੱਲ ਗਈ, ਸਾਡੇ ਕੋਲ ਦਸ ਦਿਨ ਵੀ ਨਹੀਂ ਰਹੀ ਇਹ। ਬਸ ਲੜਾਈਆਂ ਘੋਲ ਪਾ ਕੇ, ਕੁੱਟ ਕਟਹਿਰੇ ਕਰਕੇ। ਉਹ ਵੀ ਸਾਡੇ ਕੋਲ ਸਾਰੇ ਪ੍ਰੂਫ ਪਏ ਆ ਜਿਹੜੇ ਆਪਾਂ ਥਾਣੇ ਤੇ ਜੋ ਸਾਡੇ ਬਿਆਨ ਲੱਗੇ ਜਦੋਂ ਗਲ ਪਏ ਆ ਕੇ।
ਹੁਣ ਸੱਟਾਂ ਕਿੰਨੀ ਕੁ ਗੰਭੀਰ ਲੱਗੀਆਂ ਇਹਨਾਂ ਦੇ?
ਸੱਟਾਂ ਬਹੁਤ ਲੱਗੀਆਂ। ਹੁਣ ਸਾਨੂੰ ਤਾਂ ਕੋਈ ਕਮਾਈ ਦਾ ਵਾਲਾ ਵੀ ਨਹੀਂ ਹੈਗਾ, ਇਹ ਵੀ ਕੰਮ ਕਰਨ ਵਾਲੇ ਤੇ ਮੈਂ ਹੀ ਇਕੱਲੀ, ਹੋਰ ਤਾਂ ਸਾਡੇ ਘਰੇ ਛੋਟਾ ਬੇਟਾ ਵੀ ਸਾਡਾ ਪੂਰਾ ਹੋ ਗਿਆ।
ਹਾਂ ਹੂੰ ਡਾਕਟਰ ਕੀ ਕਹਿੰਦੇ ਹੁਣ?
ਡਾਕਟਰਾਂ 'ਚ ਕੁਛ ਨਹੀਂ ਆਂਦੇ, ਉਹ ਆਪਣੀ ਦਵਾਈ ਬੂਟੀ ਦੇਣ ਦੇ ਜੋ ਉਹਨਾਂ ਨੇ।
ਕਾਰਵਾਈ ਆਪਣੀ ਕਰਨ। ਹੁਣ ਇਹਨਾਂ ਦੇ ਸੱਟ ਜਿਹੜੀ ਲੱਗੀ, ਕਿੱਥੇ ਲੱਗੀ ਹੈ?
ਆਹ ਸੀ ਮੱਥੇ 'ਚ ਲੱਗੀ ਆ, ਨੱਕ ਦੀ ਹੱਡੀ ਟੁੱਟ ਗਈ ਸਾਰੀ, ਆਪਰੇਸ਼ਨ ਹੋਇਆ।
ਪੁਲਿਸ ਬਿਆਨ ਲੈ ਗਈ ਆ ਕੇ?
ਹਾਂਜੀ, ਬਿਆਨ ਲੈ ਗਈ ਆ ਕੇ,
ਪੁਲਿਸ ਬਿਆਨ ਲੈ ਗਈ ਆ?
ਠੀਕ।
ਆਪਰੇਸ਼ਨ ਹੋਇਆ ਨੱਕ ਦਾ ਹੁਣ ਉਹਨਾਂ ਦਾ।
ਠੀਕ।
ਹਾਂਜੀ।
ਸਰ, ਇੱਕ ਬਜ਼ੁਰਗ ਜੋੜਾ ਪਿੰਡ ਲੁਹਾਰ ਦੇ ਵਿੱਚ ਰਹਿੰਦਾ ਏ, ਉਹਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਦੀ ਨੂੰਹ ਵੱਲੋਂ ਉਹਨਾਂ ਤੇ ਅ, ਕਾਤਲਾਨਾ ਹਮਲਾ ਕੀਤਾ ਗਿਆ ਤੇ ਉਹਨਾਂ ਦੇ ਪੋਤਰਿਆਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੀ ਹੈ ਪੂਰਾ ਮਾਮਲਾ ਜੀ?
ਇਹ ਜੀ ਕੱਲ ਮੇਰੇ ਨੋਟਿਸ 'ਚ ਆਇਆ ਆ, ਠੀਕ ਹੈ। ਕੱਲ ਦਿਨ ਦਿਹਾੜ ਹੋਣ ਕਰਕੇ ਕੱਲ ਅਸੀਂ ਡਿਊਟੀਆਂ 'ਚ ਬਿਜ਼ੀ ਰਹੇ ਸੀਗੇ, ਧਿਆਨ ਨਹੀਂ ਦਿੱਤਾ ਗਿਆ। ਮੈਂ ਅੱਜ ਜਾ ਕੇ ਸਾਰੇ ਮਸਲੇ ਨੂੰ ਵਾਚ ਕੇ ਜੋ ਵੀ ਬਣਦੀ ਹੋਈ ਕਾਰਵਾਈ ਉਹ ਕਰਾਂਗਾ।